ਇੱਕ ਰੀਲ ਬਹੁਤ ਜ਼ਿਆਦਾ ਫੇਮਸ ਹੁੰਦੀ ਹੁੰਦੀ ਹੈ ਪੰਜਾਬੀਆਂ ਦੇ ਵਿੱਚ, ਕਹਿੰਦੇ ਸ਼ਾਹ ਇਹ ਕਿਸਮਤ ਵੀ ਬੜੀ ਗੰਦੀ ਚੀਜ਼ ਆ, ਹਮੇਸ਼ਾ ਅਮੀਰਾਂ ਦੀ ਸੁਣਦੀ ਆ, ਗਰੀਬ ਦੀ ਕਦੇ ਕੋਈ ਨਹੀਂ ਸੁਣਦਾ। ਪਰ ਜਿਸ ਵੀਰ ਦਾ, ਜਿਸ ਭੈਣ ਦਾ ਵੀਜ਼ਾ ਲੱਗ ਜਾਂਦਾ ਏ, ਉਹਨੂੰ ਇੰਨਾ ਵੀ ਜਦੇ ਆਪਣੇ 'ਤੇ ਹੰਕਾਰ ਜਾਂ ਮਾਣ ਜਾਂ ਇੰਨਾ ਲਾਲਚ ਨਹੀਂ ਕਰਨਾ ਚਾਹੀਦਾ ਕਿ ਉਹਨੂੰ ਕੈਨੇਡਾ ਤੋਂ ਡਿਪੋਰਟ ਹੋਣਾ ਪਵੇ। ਐਵੇਂ ਹੀ ਸੇਮ ਕੁਝ ਲੋਕਾਂ ਨਾਲ ਹੋ ਰਿਹਾ ਹੈ। ਰੀਸੈਂਟਲੀ ਲਾਸਟ ਮੰਥ, ਪਿਛਲੇ ਮਹੀਨੇ ਹੱਦ ਤੋਂ ਵੱਧ ਲੋਕਾਂ ਨੂੰ ਵਿਜ਼ਟਰ ਵੀਜ਼ੇ ਮਿਲੇ ਅਤੇ ਹੱਦ ਤੋਂ ਵੱਧ ਲੋਕਾਂ ਦੀ ਕਿਸਮਤ ਚਮਕੀ, ਸਭ ਤੋਂ ਵੱਧ ਪੰਜਾਬ ਦੀ। ਬਹੁਤ ਸਾਰੇ ਲੋਕਾਂ ਦੀ ਕਿਸਮਤ ਨਹੀਂ ਚਮਕੀ, ਆਪਾਂ ਉਹਨਾਂ ਨੂੰ ਚੰਗਾ ਨਹੀਂ ਕਹਿੰਦੇ, ਮਾੜਾ ਨਹੀਂ ਕਹਿੰਦੇ, ਕਿਉਂਕਿ ਵਾਹਿਗੁਰੂ ਦੇ ਘਰ ਦੇਰ ਆ, ਅੰਧੇਰ ਨਹੀਂ। ਜੋ ਸੱਚੇ ਪਾਤਸ਼ਾਹ ਨੇ ਕਿਸਮਤ 'ਚ ਲਿਖਿਆ, ਉਹ ਆਪਾਂ ਨੂੰ ਮਿਲ ਕੇ ਰਹਿੰਦਾ ਏ। ਉਹਦੇ ਲਈ ਕਦੇ ਵੀ ਆਪਣੀ ਕਿਸਮਤ ਨੂੰ ਨਾ ਕੋਸੋ। ਸੈਕਿੰਡਲੀ, ਸਭ ਤੋਂ ਵੱਡਾ ਸਵਾਲ ਹੈ, ਜਿਨ੍ਹਾਂ ਲੋਕਾਂ ਨੂੰ ਉੱਧਰ ਵੀਜ਼ੇ ਮਿਲ ਚੁੱਕੇ ਆ ਪਾਸਟ ਦੇ ਵਿੱਚ, ਵਿਜ਼ਟਰ ਵੀਜ਼ੇ ਮਿਲੇ, ਟੂਰਿਸਟ ਵੀਜ਼ੇ ਮਿਲੇ, ਉੱਧਰ ਜਾ ਕੇ ਆਪਾਂ ਨੂੰ ਪਤਾ ਹੈ ਕਿ ਉਹ ਅਰਨਿੰਗ ਪੈਸਾ ਨਹੀਂ ਕਮਾ ਸਕਦੇ, ਪਰ ਉੱਥੇ ਕੁਛ ਜ਼ਿਆਦਾ ਤੇਜ਼ ਬਣਦੇ ਆ ਆਪਣੇ ਪੰਜਾਬੀ ਜਾਂ ਫਿਰ ਤੇਜ਼ ਬਣਦੇ ਆ ਉਹਨਾਂ ਦੇ ਰਿਸ਼ਤੇਦਾਰ, ਉਹ ਹੁੰਦੇ ਆ ਡੈਸ਼, ਤੁਸੀਂ ਸਮਝ ਲਓ, ਪੂਰੀ ਕਰ ਦਿਓ ਲਾਈਨ ਕੀ ਹੁੰਦੇ ਆ। ਉਹਨਾਂ ਨੇ ਉਹਨਾਂ ਲੋਕਾਂ ਨੂੰ ਪੈਸਾ ਲਾਇਆ 50,000, ਲੱਖ। ਪਹਿਲੀ ਗੱਲ ਤਾਂ ਉਹਨਾਂ ਨੇ ਅਹਿਸਾਨ ਕੀਤਾ ਉਹਨਾਂ ਸਿਰ 'ਤੇ ਕਿ ਤੁਸੀਂ ਸਾਡੇ ਅਹਿਸਾਨ ਹੇਠ ਦੱਬ ਕੇ ਰਹੋ, ਕਿਉਂਕਿ ਅਸੀਂ ਤੁਹਾਨੂੰ ਐਪਲੀਕੇਸ਼ਨ ਭੇਜੀ ਸੀ, ਤੁਹਾਨੂੰ ਅਸੀਂ ਇਨਵਾਈਟ ਕੀਤਾ, ਤੁਹਾਨੂੰ ਅਸੀਂ ਸਪੋਂਸਰ ਭੇਜੀ ਆ, ਅਤੇ ਉਹੀ ਲੋਕ ਉਹਨਾਂ ਨੂੰ ਕੈਸ਼ 'ਤੇ ਕੰਮ ਕਰਨ ਲਾ ਦਿੰਦੇ ਆ। ਕੈਸ਼ 'ਤੇ ਕੰਮ ਕਦੇ ਵੀ ਕੈਨੇਡਾ ਦੇ ਵਿੱਚ ਜਾ ਕੇ ਨਾ ਕਰੋ। ਬਹੁਤ ਰੇਅਰ ਚਾਂਸ ਆ ਕਿ ਤੁਸੀਂ ਕੈਸ਼ 'ਤੇ ਕੰਮ ਕਰਦੇ ਜੇ ਫੜੇ ਗਏ ਤਾਂ ਸਿੱਧਾ ਤੁਸੀਂ ਡਿਪੋਰਟ ਹੁੰਦੇ ਹੋ, ਸਿੱਧਾ ਤੁਹਾਨੂੰ ਜੇਲ੍ਹ ਹੁੰਦੀ ਹੈ। ਤੁਹਾਡੀ ਜਿਹੜੀ ਐਪਲੀਕੇਸ਼ਨ ਆ ਜਾਂ ਫਿਰ ਤੁਹਾਡੀ ਜਿਹੜੀ ਪ੍ਰੋਫਾਈਲ ਹੈ ਵੀਜ਼ੇ ਦੀ, ਉਹ ਟੋਟਲੀ ਖਰਾਬ ਹੋ ਜਾਂਦੀ ਹੈ। ਸੋ ਮੇਰੇ ਵੀਰ, ਰਿਕੁਐਸਟ ਆ ਹੱਥ ਜੋੜ ਕੇ, ਜਿੰਨੇ ਵੀ ਭੈਣ ਭਾਈ ਪੈਸਾ ਲਾ ਕੇ ਗਏ ਆ, ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਮੇਰੇ ਕੋਲੋਂ ਪੈਸਾ ਨਹੀਂ ਲਾਇਆ, ਤੁਸੀਂ ਆਪਣੀ ਜੇਬ 'ਚੋਂ ਖੁਦ ਕਮਾ ਕੇ, ਜ਼ਮੀਨਾਂ ਵੇਚ ਕੇ, ਲੋਨ ਲੈ ਕੇ, ਪੈਸਾ ਲਾ ਕੇ ਤੁਸੀਂ ਕੈਨੇਡਾ ਦੇ ਵਿੱਚ ਗਏ ਹੋ। ਪਰ ਦੁੱਖ ਸਾਡੇ ਵਰਗਿਆਂ ਨੂੰ ਹੁੰਦਾ ਹੈ, ਕਿਉਂਕਿ ਜੇਕਰ ਇੱਥੇ ਗਰੀਬ ਹੋਰ ਵੀ ਬਹੁਤ ਬੈਠੇ ਆ ਜਿਨ੍ਹਾਂ ਦਾ ਵੀਜ਼ਾ ਨਹੀਂ ਆਇਆ, ਰਿਜੈਕਸ਼ਨਾਂ ਉਹਨਾਂ ਦੀਆਂ ਆਈਆਂ, ਉਹ ਇਹੀ ਗੱਲ ਮਨ 'ਚੋਂ ਨਿਕਲਦੀ, ਯਾਰ ਇਹਨਾਂ ਨੂੰ ਵੀਜ਼ਾ ਮਿਲ ਜਾਂਦਾ, ਵਿਚਾਰੇ ਘੱਟ ਕਮਾ ਲੈਂਦੇ, ਚੰਗੀ ਰੋਟੀ ਖਾਂਦੇ। ਸੋ ਕੈਸ਼ 'ਤੇ ਕੰਮ ਨਾ ਕਰੋ। ਕੈਸ਼ 'ਤੇ ਕੰਮ ਕਰਦੇ ਬਹੁਤ ਲੋਕ ਉੱਧਰ ਫੜੇ ਗਏ ਆ, ਉਹਨਾਂ ਨੇ ਡਿਪੋਰਟ ਕਰਨ ਦੀ ਤਿਆਰੀ ਦੇ ਵਿੱਚ ਆ। ਬਾਅਦ 'ਚੋਂ ਐਪਲੀਕੇਸ਼ਨਾਂ ਹਾਇਰ ਕਰਦੇ ਆ, ਵਕੀਲ ਨੂੰ ਹਾਇਰ ਕਰਦੇ ਆ, ਉਹਨਾਂ ਨੂੰ ਪੈਸਾ ਦਿੰਦੇ ਆ, ਤਾਂ ਉੱਥੇ ਕੋਈ ਸੁਣਵਾਈ ਨਹੀਂ ਹੁੰਦੀ। ਮੈਂ ਤੁਹਾਨੂੰ ਸਾਫ਼-ਸਾਫ਼ ਇਸ ਵੀਡੀਓ ਦੇ ਵਿੱਚ ਕਲੀਅਰ ਕਰ ਦਿੱਤਾ ਵੀਰੇ। ਇੱਦੂ ਅਗਾਂਹ ਤੁਸੀਂ ਚੰਗਾ ਸੋਚਣਾ, ਮਾੜਾ ਸੋਚਣਾ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਮੈਨੂੰ ਗਾਲਾਂ ਕੱਢਣੀਆਂ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਉਹ ਸਾਰਾ ਕੁਝ ਤੁਹਾਡੇ 'ਤੇ ਡਿਪੈਂਡ ਕਰਦਾ। ਪਰ ਆਪਾਂ ਤੁਹਾਨੂੰ ਸਿੱਧੇ ਸ਼ਬਦਾਂ ਦੇ ਵਿੱਚ ਸਾਰੀਆਂ ਗੱਲਾਂ ਸਾਫ਼-ਸਾਫ਼ ਕਲੀਅਰ ਕਰਤੀਆਂ ਕਿ ਕੈਸ਼ 'ਤੇ ਕੰਮ ਕੈਨੇਡਾ ਦੇ ਵਿੱਚ ਨਾ ਕਰੋ।